ਆਪ ਤਾਂ ਨਿਕਲ ਜਾਂਦੇ ਆ ਨਾ ਤੁਸੀਂ, ਬਰਦਾਸ਼ਤ ਤਾਂ ਮੈਨੂੰ ਕਰਨੀਆਂ ਪੈਂਦੀਆਂ। ਮੈਂ ਦੇਖਦੀ ਆ, ਮੈਂ ਸਾਂਭਦੀ ਆ।
ਵਾਹ ਪਾਪਾ ਵਾਹ, ਬਹੁਤ ਵਧੀਆ ਕੰਮ ਕਰ ਰਹੇ ਹੋ।
ਆਵਾਜ਼ ਨਹੀਂ ਆਉਂਦੀ ਤੁਹਾਨੂੰ? ਪਤਾ ਨਹੀਂ ਖਾਈ ਕਿੱਦਾਂ ਜਾਂਦੇ ਤੁਸੀਂ, ਮੇਰੇ ਤਾਂ ਲੰਘਦੀ ਨਹੀਂ। ਸਵੇਰ ਦੇ ਲੱਗੇ ਹੋਏ ਖਾਊ ਖਾਊ ਖਾਊ, ਨਾ ਰਾਤ ਸੌਣ ਦਿੰਦੇ ਆ ਨਾ ਦਿਨੇ।
ਉਹ ਬਬਲੀ, ਹੁਣ ਉਹਨਾਂ ਦੀ ਉਮਰ ਆ, ਬਜ਼ੁਰਗ ਨੇ, ਹੁਣ ਦੱਸ ਕੀ ਕਰਾਂ? ਮੈਂ ਤਾਂ ਟਾਈਮ ਤੇ ਦਵਾਈ ਲਿਆ ਕੇ ਦਿੰਦਾ, ਟਾਈਮ ਤੇ ਜਦੋਂ ਕਹਿੰਦੇ ਆ ਮੈਨੂੰ ਡਾਕਟਰ ਦੇ ਲੈ ਜਾ, ਟੈਸਟ ਕਰਾਉਣ ਜਾਣੇ ਆ, ਮੈਂ ਤਾਂ ਸਾਰਾ ਕੁਝ ਲਿਆ ਦਿੰਦਾ। ਹੁਣ ਜਿਹੜਾ ਉਮਰ ਦਾ ਲਿਹਾਜ਼ ਆ, ਉਹਨਾਂ ਦੀ ਉਮਰ ਜ਼ਿਆਦਾ ਹੋ ਗਈ, ਹੁਣ ਉਮਰ ਦੇ ਹਿਸਾਬ ਨਾਲ ਖਾਂਸੀ ਇਹ ਚੀਜ਼ਾਂ ਤਾਂ ਹੋਣੀਆਂ ਹੀ ਨੇ।
ਆਪ ਤਾਂ ਨਿਕਲ ਜਾਂਦੇ ਆ ਨਾ ਤੁਸੀਂ, ਬਰਦਾਸ਼ਤ ਤਾਂ ਮੈਨੂੰ ਕਰਨੀਆਂ ਪੈਂਦੀਆਂ। ਮੈਂ ਦੇਖਦੀ ਆ, ਮੈਂ ਸਾਂਭਦੀ ਆ। ਹੁਣ ਤਾਂ ਮੰਜੇ ਤੇ ਮੈਂ ਹੁਣ ਖਾਣ ਲੱਗਿਆ ਤੁਹਾਨੂੰ ਕੀ ਕਵਾਂ।
ਬਬਲੀ, ਹੁਣ ਮੇਰੀ ਗੱਲ ਸੁਣ, ਘਰ ਦੇ ਬਜ਼ੁਰਗ ਨੇ, ਮੈਂ ਉਹਨਾਂ ਨੂੰ ਕੀ ਕਰਾਂ? ਮੈਂ ਬਾਹਰ ਸਿੱਟਿਆ ਵਾਂ ਜਾ ਕੇ? ਸਾਹਮਣੇ ਤਾਂ ਆਪਾਂ ਨੂੰ ਹੀ ਪੈਣਾ।
ਮੇਰਾ ਤਾਂ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਦਾ, ਮੈਨੂੰ ਤਾਂ ਮੈਂ ਕੀ ਘਬਰਾਹਟ ਹੋਣ ਲੱਗ ਜਾਂਦੀ ਆ। ਦੱਸੋ।
ਬਬਲੀ, ਮੇਰੀ ਗੱਲ ਸੁਣ, ਮੈਂ ਸਵੇਰੇ ਜਾਣ ਲੱਗੇ ਡਾਈਪਰ ਚੇਂਜ ਕਰ ਦਿੰਦਾ, ਸ਼ਾਮ ਨੂੰ ਵੀ ਆ ਕੇ ਕਰ ਦਿੰਦਾ। ਹੁਣ ਕੱਪੜੇ ਤੂੰ ਧੋਣੇ ਹੁੰਦੇ ਆ, ਕਿਹੜੀ ਦਿੱਕਤ ਆਉਂਦੀ ਇਹਦੇ 'ਚ?
ਮੈਂ ਕਿਉਂ ਧੋਵਾਂ? ਤੁਹਾਡਾ ਪਿਓ, ਮੇਰੇ ਸਿਰ ਕਾਹਨੂੰ ਮੜੀ ਜਾਂਦੇ ਆ?
ਬਬਲੀ, ਕੀ ਤੁਹਾਡਾ ਪਿਓ, ਤੁਹਾਡਾ ਪਿਓ ਤੇਰਾ ਕੁਛ ਨਹੀਂ ਲੱਗਦਾ ਉਹ?
ਮੇਰੇ ਨਹੀਂ ਕੁਛ ਵੀ ਲੱਗਦੇ, ਮੇਰੇ ਸਿਰ ਤਾਂ ਐਵੇਂ ਹੀ ਮੜਤੇ। ਮੇਰਾ ਤਾਂ ਦਿਮਾਗ ਖਰਾਬ ਹੋ ਜਾਂਦਾ ਵਾ ਸਾਰਾ ਦਿਨ, ਕਿਸੇ ਕੋਈ ਕੁਛ ਵੀ ਮੇਰੇ ਦਿਮਾਗ 'ਚ ਹੋਰ ਆਉਂਦਾ ਹੀ ਨਹੀਂ, ਆਹੀ ਆ। ਕਿਸੇ ਨੂੰ ਫੋਨ ਕਰਕੇ ਗੱਲ ਕਰਾਂ, ਖੂ ਖੂ ਆਹ ਚੀਜ਼ ਆਈ ਜਾਂਦੀ ਆ ਬਸ।
ਹੁਣ ਮੈਂ ਬਬਲੀ ਉਹਨਾਂ ਨੂੰ ਕਿਤੇ ਸਿੱਟਿਆ ਵਾਂ ਜਾ ਕੇ?
ਕੁਛ ਤਾਂ ਕਰੋ ਸਰਦਾਰ ਜੀ, ਕੁਝ ਤਾਂ ਕਰਨਾ ਪੈਣਾ, ਰੱਬ ਦਾ ਵਾਸਤਾ, ਰੱਬ ਦਾ ਵਾਸਤਾ। ਰੋਟੀ ਖਾਣ ਜੋਗੇ ਤਾਂ ਹੋਈਏ, ਲੰਘਦੀ ਨਹੀਂ ਬੁਰਕੀ ਵੀ ਤੁਹਾਡੇ, ਪਤਾ ਨਹੀਂ ਕਿੱਦਾਂ ਲੰਘੀ ਜਾਂਦੀ ਆ।
ਬਬਲੀ, ਹੁਣ ਮੇਰੀ ਗੱਲ ਸੁਣ, ਮੇਰਾ ਪਿਓ ਆ, ਮੇਰੇ ਫਰਜ਼ ਬਣਦੇ, ਜੇ ਮੈਂ ਕੋਈ ਕਿਤੇ ਨੂੰ ਕਹਿਣਾ ਕੁਛ ਤਾਂ ਲੋਕੀ ਆਂਢੀ ਗੁਆਂਢੀ ਕੀ ਕਹਿਣਗੇ?
ਆਂਢ ਗੁਆਂਢ ਆ ਕੇ ਸਾਂਭਦਾ, ਸਾਂਭਦੇ ਤਾਂ ਆਪਾਂ ਵਾ ਨਾ, ਉਹਨਾਂ ਨੇ ਕੀ ਲੈਣਾ ਵਾ?
ਦੁਨੀਆਦਾਰੀ ਤਾਂ ਬਬਲੀ ਦੇਖਣੀ ਪੈਂਦੀ ਆ। ਹੁਣ ਮੈਂ ਖਾ ਲਵਾਂ ਇਹਨਾਂ ਨੂੰ ਕਿ ਨਾ ਖਾਵਾਂ?
ਤੁਹਾਨੂੰ ਲੰਘਦੀ, ਤੁਸੀਂ ਖਾਓ, ਆ ਵੀ ਖਾ ਲਓ, ਤੁਸੀਂ ਖਾਓ, ਤੁਹਾਨੂੰ ਲੰਘਦੀ ਆ। ਦਿਮਾਗ ਖਰਾਬ ਕਰਕੇ ਰੱਖਿਆ।
ਬੇਬਸੀ ਦੇ ਹੱਥਾਂ ਵਿੱਚ ਬੱਝ ਕੇ ਸਾਹ ਵੀ ਭਾਰੀ ਲੱਗਦੇ ਨੇ। ਇਹ ਵੀ ਸੱਚ ਹੈ ਮੇਰਿਆ ਰੱਬਾ, ਆਪਣੇ ਹੀ ਆਪਣਿਆਂ ਨੂੰ ਠੱਗਦੇ ਨੇ। ਇਹ ਬੇਬਸੀ ਬੁਢਾਪੇ ਦੀ, ਹੌਸਲੇ ਵੀ ਸੁੱਕ ਗਏ ਲੱਗਦੇ ਨੇ, ਹੌਸਲੇ ਵੀ ਸੁੱਕ ਗਏ ਲੱਗਦੇ ਨੇ।
ਕੀ ਗੱਲ, ਲੰਘੇ ਨਹੀਂ?
ਉਹ ਬਬਲੀ, ਮੈਂ ਜਿੰਨੇ ਕੁ ਖਾਣੇ ਸੀ ਨਾ, ਮੈਂ ਖਾਣ ਲੱਗਿਆ ਸੀ, ਤੂੰ ਵੀ ਉੱਤੋਂ ਪਲਟ ਕੇ ਚਲ ਗਈ। ਮੇਰੀ ਤਾਂ ਦੇਖ ਕੇ ਭੁੱਖ ਹੀ ਮਰ ਗਈ।
ਭੁੱਖ ਬੜੀ ਦੇਰ ਦੀ ਮਰੀ ਹੋਈ ਆ ਸਾਡੀ, ਅੱਜ ਨਹੀਂ ਮਰੀ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਜਦੋਂ ਅੱਜ ਨੂਰ ਨੇ ਆਫਿਸ ਆਉਣਾ ਨਾ ਤੁਹਾਡੇ ਕੋਲ, ਉਹਦੇ ਨਾਲ ਗੱਲ ਕਰ ਲਿਓ। ਉਹ ਸਿੱਧਾ ਆਉਂਦਾ ਦਾਦੇ ਦੇ ਕਮਰੇ 'ਚ, ਸਿੱਧਾ ਆਉਂਦਾ ਦਾਦੇ ਦੇ ਕਮਰੇ, ਕਦੀ ਉਹਦੇ ਹੱਥ 'ਚ ਕੁਛ ਹੁੰਦਾ, ਕਦੀ ਉਹਦੇ ਹੱਥ 'ਚ ਕੁਛ ਹੁੰਦਾ। ਉਹ ਜੋ ਖਾਈ ਜਾਂਦੇ ਆ, ਕੱਢੀ ਜਾਂਦੇ ਆ। ਸਾਫ਼ ਤਾਂ ਆਪਾਂ ਹੀ ਕਰਨਾ।
ਬਬਲੀ, ਹੁਣ ਉਹਨੂੰ ਕਿੰਨੀ ਵਾਰੀ ਤਾਂ ਮੈਂ ਸਮਝਾਇਆ ਵਾ, ਹੁਣ ਤੂੰ ਆਪ ਸਮਝਾ ਲਾ। ਮੈਂ ਮੇਰੀ ਗੱਲ ਤਾਂ ਸੁਣਦਾ ਹੀ ਨਹੀਂ, ਉਹਦੇ ਸਿਰ ਦੇ ਉੱਤੋਂ ਦੀ ਲੰਘ ਜਾਂਦੀ ਆ।
ਤੇ ਇਨਫੈਕਸ਼ਨ ਹੋ ਜੂ ਮੁੰਡੇ ਤੁਹਾਡੇ ਨੂੰ, ਇੰਨੀਆਂ ਬਿਮਾਰੀਆਂ ਨੇ।
ਬਬਲੀ, ਹੁਣ ਉਹ ਕੋਈ ਛੋਟਾ ਜਵਾਕ ਤਾਂ ਹੈ ਨਹੀਂ ਜਿਹੜਾ ਉਹਨੂੰ ਅਸੀਂ ਸਮਝਾਈਏ। ਹੁਣ ਵੱਡਾ ਹੋ ਗਿਆ ਵਾ, ਕਾਲਜ ਜਾਣ ਲੱਗ ਗਿਆ, ਹੁਣ ਉਹਨੂੰ ਆਪ ਹੀ ਸਮਝਣਾ ਚਾਹੀਦਾ ਵੀ ਕੀ ਆ ਕੀ ਨਹੀਂ ਹੈਗਾ।
ਆਪ ਸਮਝਦਾ ਹੁੰਦਾ ਨਾ, ਮੈਂ ਤੁਹਾਨੂੰ ਨਹੀਂ ਸੀ ਕਹਿਣਾ। ਇੱਕ ਵਾਰੀ ਉਹਨੂੰ ਕਹਿ ਕੇ ਦੇਖ ਲਿਓ, ਆ ਜੋੜੇ ਹੱਥ ਤੁਹਾਡੇ ਅੱਗੇ।
ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਆਊਗਾ ਮੈਂ ਦੇਖ ਲੂੰਗਾ, ਉਹਨੂੰ ਸਮਝਾਊਂਗਾ ਮਾੜਾ ਜਿਹਾ ਫੇਰ ਇੱਕ ਵਾਰੀ, ਹੋਰ ਕੀ ਆ।
ਚਲ ਛੱਡੋ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣੋ। ਮੈਂ ਰਸੋਈ 'ਚ ਸੋਚ ਕੇ ਆਈ ਆ, ਮੇਰੀ ਨਾ ਇੱਕ ਫਰੈਂਡ ਆ, ਤੁਹਾਨੂੰ ਮੈਂ ਦੱਸਦੀ ਆ, ਸੁਣ ਲਿਓ ਧਿਆਨ ਨਾਲ, ਪਹਿਲਾਂ ਮੇਰੀ ਗੱਲ ਸੁਣ ਲਓ।
ਹਾਂ ਬੋਲ, ਬੈਠਾ ਸੁਣਦਾ ਹੀ ਪਿਆ।
ਸੁਣ ਲਓ, ਵਿੱਚ ਨਾ ਬੋਲਿਓ। ਹਾਂ, ਵਿੱਚ ਨਾ ਬੋਲਿਓ, ਸੁਣ ਲਿਆ ਕਰੋ, ਸੁਣਨ ਦਾ ਮਾਦਾ ਰੱਖ ਲਓ ਥੋੜਾ ਜਿਹਾ। ਮੇਰੀ ਨਾ ਇੱਕ ਫਰੈਂਡ ਆ, ਉਹਨੇ ਨਾ ਇੱਕ ਵਾਰੀ ਮੇਰੇ ਅੱਗੇ ਨਾ ਥੋੜਾ ਜਿਹਾ ਜ਼ਿਕਰ ਕੀਤਾ ਸੀਗਾ, ਉਹਨਾਂ ਦਾ ਨੇੜੇ ਕੋਈ ਨਾ ਬਿਰਧ ਆਸ਼ਰਮ ਖੁੱਲਾ।
ਤੇਰਾ ਦਿਮਾਗ ਖਰਾਬ ਹੋਇਆ ਆ? ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ? ਬਿਰਧ ਆਸ਼ਰਮ ਲੈ ਜਾਓ ਇਹਨਾਂ ਨੂੰ।
ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਹੀ ਕਿਹਾ ਸੀ ਵਿੱਚ ਨਾ ਬੋਲਿਓ, ਨਾ ਬੋਲਿਓ।
ਤੂੰ ਗੱਲ ਹੀ ਏਦਾਂ ਦੀ ਕਰਦੀ ਆ, ਵਿੱਚ ਕਿੱਦਾਂ ਨਾ ਬੋਲਾਂ?
ਸੁਣਨੀ ਆ ਤਾਂ ਗੱਲ ਕਰਾਂ।
ਉਹ ਬਬਲੀ, ਸੁਣਨੀ ਆ ਮੈਂ, ਦੱਸ ਕੀ ਸੁਣਾ? ਮਾਮੇ ਚਾਚੇ ਤਾਏ ਕੀ ਕਹਿਣਗੇ ਸਾਰੇ?
ਤੇ ਉਹ ਸਾਂਭਦੇ ਆ ਕੇ, ਉਹਨਾਂ ਨੇ ਤਾਂ ਕਦੀ ਪਤਾ ਵੀ ਨਹੀਂ ਲਿਆ। ਦੱਸੋ ਮੈਨੂੰ, ਉਹਨਾਂ ਨੇ ਕਦੀ ਵੇਖਿਆ ਵੀ ਨਹੀਂ ਆ ਕੇ ਵੀ ਕਿੱਦਾਂ ਦੇ ਆ, ਕੀ ਹਾਲ ਆ ਉਹਨਾਂ ਦਾ। ਉਹਨਾਂ ਦੀ ਸ਼ਰਮ ਸਾਨੂੰ ਕਿਉਂ ਆਊਗੀ?
ਉਹ ਬਬਲੀ, ਮੈਂ ਲੋਕਾਂ ਨਾਲ ਅੱਖਾਂ ਕਿਵੇਂ ਮਿਲਾਉਂਗਾ ਗੱਲ ਕਰਨ ਤੋਂ ਪਹਿਲਾਂ?
ਉਹ ਮੈਨੂੰ ਕੁਛ ਨਹੀਂ ਪਤਾ, ਮੇਰੀ ਗੱਲ ਸੁਣ ਲਓ। ਉਹ ਕਹਿੰਦੇ ਅਸੀਂ ਦਸਵੰਧ ਕੱਢਦੇ ਆ ਹਰ ਮਹੀਨੇ, ਉੱਥੇ ਜਾਂਦੇ, ਉੱਥੇ ਬਹੁਤ ਬਜ਼ੁਰਗ ਨੇ, ਇਦਾਂ ਦੇ ਹੀ ਐ ਸਾਰੇ। ਤੇ ਆਪਾਂ ਉੱਥੇ, ਮੈਂ ਉਹਦੇ ਨਾਲ ਇੱਕ ਵਾਰੀ ਫੋਨ ਤੇ ਗੱਲ ਕਰਕੇ ਉਹਦੇ ਕੋਲ ਐਡਰੈਸ ਲੈਂਦੀ ਆ।
ਹੁਣ ਮੈਂ ਤੈਨੂੰ ਕੀ ਕਹਾਂ ਬਬਲੀ, ਮੇਰੀ ਸੁਣ ਕੇ ਤਾਂ ਤੂੰ ਰਾਜੀ ਨਹੀਂ। ਜੇ ਕੁਝ ਕਹਿਣ ਲੱਗਦਾ ਤੂੰ ਹੱਥ ਜੋੜਨ ਲੱਗ ਜਾਂਦੀ ਆ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ।
ਮੈਂ ਹੁਣ ਚੁੱਪ ਕਰ ਜਾਓ, ਮੈਂ ਉਹਨੂੰ ਫੋਨ ਕਰਕੇ ਨਾ ਐਡਰੈਸ ਲੈਣ ਲੱਗੀ ਆ। ਬਾਈ ਇੱਥੇ ਮੈਂ ਕਰਕੇ ਆਉਣੀ ਫੋਨ। ਅੱਜ ਤਾਂ ਮੈਂ ਨਿੱਤ ਦਾ ਜੱਬ ਨਿਬੇੜ ਹੀ ਦੇਣਾ, ਦੇਖਾਂ ਜ਼ਰਾ।
ਬਬਲੀ। ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਬਬਲੀ।
ਹਾਂ ਸਤਿ ਸ਼੍ਰੀ ਅਕਾਲ ਸੋਨਾ, ਕਿਵੇਂ ਠੀਕ ਆ?
ਹਾਂ, ਮੈਂ ਠੀਕ ਹਾਂ, ਤੂੰ ਦੱਸ।
ਮੈਂ ਨਾ ਥੋੜਾ ਜਿਹਾ ਮੈਨੂੰ ਕੰਮ ਸੀ, ਤੇ ਮੈਨੂੰ ਇੱਕ ਗੱਲ ਦੱਸ, ਤੂੰ ਇੱਕ ਵਾਰੀ ਕਹਿੰਦੀ ਸੀ ਨਾ ਵੀ ਉਹ ਤੁਸੀਂ ਉੱਥੇ ਦੇਣ ਜਾਂਦੇ ਸੀਗੇ ਦਸਵੰਧ, ਕੋਈ ਆ ਬਿਰਧ ਆਸ਼ਰਮ ਤੁਹਾਡੇ ਨੇੜੇ ਖੁੱਲ੍ਹਾ ਵਾ ਤੇ ਉਹਦਾ ਐਡਰੈਸ ਮੈਨੂੰ ਭੇਜੇਂਗੀ?
ਅੱਛਾ, ਤੂੰ ਕੀ ਕਰਨਾ ਹੈ?
ਉਹ ਨਾ ਸਾਡੇ ਨੇੜਿਓਂ ਕਿਸੇ ਨੇ ਪੁੱਛਦੇ ਸੀਗੇ ਐਡਰੈਸ ਤੇ ਮੈਂ ਉਹਨੂੰ ਦੱਸਣਾ ਸੀਗਾ।
ਅੱਛਾ, ਚੱਲ ਮੈਂ ਤੈਨੂੰ ਹੁਣੇ ਦਿੰਨੀ ਆ, WhatsApp ਕਰ ਦਿੰਨੀ ਆ ਲੋਕੇਸ਼ਨ ਵਗੈਰਾ ਸਾਰਾ ਕੁਝ ਹੁਣੇ ਸੈਂਡ ਕਰ ਦਿੰਨੀ ਆ, ਹੁਣੇ ਹੀ ਸੈਂਡ ਕਰਦੀ ਆ।
ਹਾਂ ਹਾਂ, ਭੇਜ ਦੀ ਫਿਰ। ਚੱਲ ਠੀਕ ਆ, WhatsApp ਕਰ ਦੇ। ਚੱਲ ਠੀਕ ਆ।
ਕਿਹਦਾ ਫੋਨ ਸੀ? ਬਬਲੀ ਦਾ ਫੋਨ ਸੀ, ਕਹਿੰਦੀ ਮੇਰੀ ਗੁਆਂਢਣ ਨੇ ਬਜ਼ੁਰਗਾਂ ਨੂੰ ਆਪਣਿਆਂ ਨੂੰ ਬਿਰਧ ਆਸ਼ਰਮ ਵਿੱਚ ਭੇਜਣਾ। ਬਿਰਧ ਬੁਰਧ ਆਸ਼ਰਮ 'ਚ ਬਜ਼ੁਰਗਾਂ ਨੂੰ ਗੁਆਂਢੀਆਂ ਨੇ ਨਹੀਂ ਭੇਜਣਾ, ਭੇਜਣਾ ਇੰਨੇ ਹੈ। ਮੈਂ ਗਈ ਸੀ ਦੀਦੀ ਇਹਦੇ ਘਰ, ਬਜ਼ੁਰਗਾਂ ਦਾ ਬਹੁਤ ਹੀ ਮਾੜਾ ਹਾਲ ਕੀਤਾ ਹੋਇਆ, ਦੇਖ ਕੇ ਰੋਣ ਆਂਦਾ ਸੀ। ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਪੋਸਿਆ, ਵੱਡਾ ਕੀਤਾ, ਉਹਨਾਂ ਦਾ ਤੁਸੀਂ ਇਹ ਹਾਲ ਕੀਤਾ ਹੋਇਆ। ਰੱਬ ਹੀ ਬਚਾਵੇ ਇਹ ਜਿਹੇ ਲੋਕਾਂ ਨੂੰ, ਵਾਹਿਗੁਰੂ ਮਿਹਰ ਕਰੇ।
ਲਓ ਜੀ, ਸਾਰਾ ਝੰਜਟ ਹੀ ਨਿਬੇੜਤਾ। ਆ ਲੈ, ਆ ਗਿਆ ਐਡਰੈਸ। ਹੁਣ ਮੈਂ ਕਿਹਾ ਸੀ WhatsApp ਕਰ ਦੇ, ਕਰਤਾ ਉਹਨੇ ਐਡਰੈਸ। ਉਹਦੇ ਨੇੜੇ ਹੀ ਆ ਬਿਰਧ ਆਸ਼ਰਮ। ਸਵੇਰੇ ਹੋਣਾ ਪਹਿਲੇ ਟਾਈਮ ਨਾ ਛੱਡ ਆਓ। ਆ ਜਿਹੜਾ ਗੰਦਾ ਮੰਦਾ ਬਿਸਤਰਾ ਸਾਰਾ ਕੁਝ ਛੱਡ ਆਓ, ਮੈਂ ਨਹੀਂ ਰੱਖਣਾ ਇਹਨਾਂ ਦਾ ਘਰ ਕੁਛ ਵੀ।
ਬਬਲੀ, ਹੁਣ ਮੈਂ ਤੈਨੂੰ ਕੀ ਕਵਾਂ?
ਵਾਹ ਪਾਪਾ ਵਾਹ, ਬਹੁਤ ਵਧੀਆ ਕੰਮ ਕਰ ਰਹੇ ਹੋ। ਮੈਨੂੰ ਮਾਫ ਕਰਿਓ, ਮੈਂ ਤੁਹਾਡੇ ਵਰਗਾ ਵਧੀਆ ਇਨਸਾਨ ਨਹੀਂ ਬਣ ਸਕਦਾ।
ਉਹ ਤੂੰ ਕੀ ਬੋਲੀ ਜਾਂਦਾ ਆ? ਕੀ ਹੋ ਗਿਆ?
ਮੈਂ ਅੰਦਰ ਬੈਠਾ ਸਾਰਾ ਕੁਝ ਸੁਣਦਾ ਸੀ। ਤੁਸੀਂ ਤਾਂ ਦਾਦਾ ਜੀ ਦੀ ਮੰਜੇ ਤੇ 3 ਮਹੀਨੇ ਸੇਵਾ ਕਰ ਲਈ ਨਾ, ਮੇਰੇ ਤੋਂ ਇੱਕ ਦਿਨ ਵੀ ਉਮੀਦ ਨਾ ਰੱਖਿਓ।
ਉਹ ਤੂੰ ਕੀ ਬਕਵਾਸ ਕਰੀ ਜਾਂਦਾ ਆ? ਆਪਣੀ ਔਕਾਤ 'ਚ ਰਿਹਾ ਕਰ। ਤੈਨੂੰ 50 ਵਾਰ ਕਿਹਾ ਵੱਡਿਆਂ ਦੀਆਂ ਗੱਲਾਂ 'ਚ ਨਾ ਆਇਆ ਕਰ। ਜਦੋਂ ਦੇਖੋ ਫਾਲਤੂ ਬੋਲਦਾ, ਥੱਪੜ ਮਾਰੂ ਤੇਰੇ ਮੂੰਹ ਤੇ ਮੈਂ।
ਦਿਮਾਗ ਖਰਾਬ ਹੋ ਗਿਆ ਤੁਹਾਡਾ, ਮੁੰਡੇ ਦੇ ਹੱਥ ਚੱਕਣ ਲੱਗੇ ਹੋਏ ਆ।
ਉਹਨੂੰ ਸਮਝਾ ਕੇ ਰੱਖ, ਉਹਨੂੰ ਪਿਓ ਨਾਲ ਬੋਲਣ ਦੀ ਤਮੀਜ਼ ਭੁੱਲ ਗਿਆ ਉਹ। ਬਥੇਰਾ ਉਹਨੂੰ ਪਿਆਰ ਨਾਲ ਸਮਝਾ ਲਿਆ, ਅੱਜ ਦੇਖ ਲੈ ਹੱਦੋਂ ਬਾਹਰ ਹੋ ਗਿਆ ਉਹ, ਬੋਲੀ ਕਿੱਦਾਂ ਜਾਂਦਾ।
ਮੇਰੀ ਗੱਲ ਸੁਣ ਨੂਰ, ਵੱਡਿਆਂ ਦੇ ਵਿੱਚ ਨਹੀਂ ਬੋਲੀਦਾ, ਅਸੀਂ ਆਪੇ ਨਿਬੇੜਾ ਕਰ ਲਾਂਗੇ। ਸਾਨੂੰ ਪਤਾ ਘਰ ਦੇ ਵਿੱਚ ਅਸੀਂ ਕੀ।
ਕੀ ਮੰਮਾ, ਵੱਡੇ ਦੇ ਵਿੱਚ ਕੀ ਨਹੀਂ? ਉਹ ਤਾਂ ਵਿਚਾਰੇ ਬੇਵਸ ਨੇ, ਉਹਨਾਂ ਤੇ ਇੰਨਾ ਕਹਿਰ ਕਿਉਂ ਢਾਇਆ ਜਾ ਰਿਹਾ? ਉਹ ਕਦੀ ਮੰਜੇ ਤੇ ਪਏ ਕਿਸੇ ਨੂੰ ਕੁਝ ਕਹਿੰਦੇ ਨੇ? ਸਾਰਾ ਦਿਨ ਤਾਂ ਵਿਚਾਰੇ ਅੰਦਰ ਲੇਟੇ ਰਹਿੰਦੇ ਨੇ।
ਉਹ ਮੰਜੇ ਤੇ ਪਏ ਨੇ ਨਾ, ਉਹੀ ਸਾਨੂੰ ਤਕਲੀਫ ਆ। ਜੇ ਮੰਜੇ ਤੇ ਪਏ ਨੇ, ਸਾਰੀ ਸੇਵਾ ਉਹਨਾਂ ਸਾਨੂੰ ਕਰਨੀ ਪੈਂਦੀ ਆ। ਤੂੰ ਤਾਂ ਸਵੇਰੇ ਕਾਲਜ ਤੁਰ ਜਾਂਦਾ, ਤੈਨੂੰ ਕੀ ਪਤਾ ਲੱਗਦਾ?
ਤੇ ਇਹ ਸੇਵਾ ਹੈ, ਸੇਵਾ ਪੁੰਨ ਦਾ ਕੰਮ ਹੁੰਦਾ ਹੈ। ਆਹੀ ਤੁਸੀਂ ਜੋ ਬੀਜੋਗੇ ਉਹੀ ਵੱਢੋਗੇ।
ਹਾਂ, ਹੁਣ ਤੂੰ ਸਾਨੂੰ ਸਿਖਾਏਂਗਾ ਸੇਵਾ ਕੀ ਹੁੰਦੀ ਆ, ਕੀ ਬੀਜਾਂਗੇ ਤੇ ਕੀ ਵੱਢਾਂਗੇ।
ਸਰਦਾਰ ਜੀ ਹੌਲੀ ਬੋਲ, ਮਹੱਲਾ ਸੁਣਦਾ, ਸਾਰੇ ਲੋਕੀ ਇਕੱਠੇ ਹੋਏ ਨੇ ਆ।
ਇਹਨੂੰ ਲੈ ਆ, ਇਹਨੂੰ ਇੱਥੋਂ ਸਮਝਾ ਲੈ ਇਹਨੂੰ।
ਲੈ ਜਾਂਦੀ ਹਾਂ, ਹੌਲੀ, ਦਿਮਾਗ ਖਰਾਬ ਕਰਤਾ ਮੇਰਾ ਮਿੰਟ 'ਚ।
ਕੱਲ ਦਾ ਜਵਾਕ ਹੁਣ ਮੈਨੂੰ ਸਮਝਾਊਗਾ ਇਹ। ਦਿਮਾਗ ਖਰਾਬ ਕੀਤਾ ਪਿਆ ਇਹਨੇ ਮੇਰਾ।
ਤੂੰ ਚੱਲ ਅੰਦਰ, ਮੈਂ ਗੱਲ ਕਰਦੀ ਆ। ਉਹ ਉਹਦੇ ਸਾਹਮਣੇ ਬੋਲ।
ਬਬਲੀ, ਇਹਨੂੰ ਸਮਝਾ ਕੇ ਰੱਖ ਲੈ। ਅੱਜ ਇਹਨੇ ਅੱਤ ਚੱਕ ਲਈ, ਅੱਜ ਤੱਕ ਮੇਰੇ ਮੂਹਰੇ ਨਹੀਂ ਬੋਲਿਆ, ਅੱਜ ਕਿੱਦਾਂ ਬੋਲਦਾ ਸੀ ਤੂੰ ਦੇਖ ਲਿਆ? ਆ ਸਾਰੀ ਤੇਰੀ ਸ਼ੈ ਹੈ ਜਿਹੜੀ ਇਹਨੂੰ ਸ਼ੈ ਦਿੰਨੀ ਹੈ।
ਮੈਂ ਕੀ ਸ਼ਹਿ ਦਿੱਤੀ ਆ? ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਨੂੰ ਯਾਦ ਹੀ ਨਹੀਂ ਸੀ ਵੀ ਅੰਦਰ ਬੈਠਾ ਵਾ। ਮੈਨੂੰ ਥੋੜੀ ਪਤਾ ਵੀ ਉਹਨੇ ਸੁਣ ਲਿਆ ਸਾਰਾ ਕੁਝ।
ਦਿਮਾਗ ਖਰਾਬ ਕਰਤਾ ਤੁਸੀਂ ਵੀ ਤਾਂ ਨਾਲ ਹੀ ਉਹਦੇ ਨਾਲ ਬਰਾਬਰੀ ਕਰਦੇ ਹੋ, ਤਾਂ ਉੱਚੀ ਬੋਲਦੇ ਹੋ।
ਹੁਣ ਉੱਚੀ ਨਾ ਬੋਲਾਂ ਤਾਂ ਹੋਰ ਕੀ ਕਰਾਂ? ਮੈਨੂੰ ਸੁਣਾਉਂਦਾ ਸੀ ਕੀ ਬੀਜੋਗੇ ਤੇ ਕੀ ਵੱਢੋਗੇ।
ਸਵਾਲ ਠੰਡੇ ਹੋ ਜਾਓ, ਦਿਮਾਗ ਖਰਾਬ ਹੋ ਗਿਆ ਮੇਰਾ।
ਦਾਦਾ ਜੀ, ਠੀਕ ਹੋ?
ਹਾਂ ਠੀਕ ਆ ਪੁੱਤ, ਆ ਗਿਆ ਮੇਰਾ ਸ਼ੇਰ ਪੁੱਤ।
ਕਾਹਦਾ ਸ਼ੇਰ ਦਾਦਾ ਜੀ?
ਪੁੱਤ ਆਪਦੇ ਮਾਂ-ਬਾਪ ਨੂੰ ਇਉਂ ਨਹੀਂ ਬੋਲੀਦਾ, ਮੈਂ ਸਾਰਾ ਸੁਣਦਾ ਸੀ।
ਦਾਦਾ ਜੀ, ਉਹ ਤੁਹਾਨੂੰ ਛੱਡਣ ਦੀ ਗੱਲਾਂ ਕਰਦੇ ਨੇ।
ਕੋਈ ਨਹੀਂ ਪੁੱਤ, ਤੂੰ ਆਏ ਨਹੀਂ, ਅੱਗੇ ਤੋਂ ਆਏ ਉਹਨਾਂ ਦੇ ਮੂਹਰੇ ਨਹੀਂ ਬੋਲਣਾ। ਆਏ ਕਰ,
ਦੱਸੋ।
ਮੇਰੀ ਭੈਣ ਆ ਨਾ ਅਮਨ,
ਭੈਣ? ਕਿਹੜੀ ਭੈਣ ਦਾਦਾ ਜੀ?
ਉਹ ਤੇਰੇ ਡੈਡੀ ਦੀ ਭੂਆ, ਇੱਕੋ ਹੀ ਤਾਂ ਭੈਣ ਆ ਮੇਰੀ।
ਹਾਂਜੀ ਹਾਂਜੀ ਹਾਂਜੀ।
ਪੁੱਤ ਉਹਦਾ ਫੋਨ ਮਿਲਾ ਮੈਨੂੰ, ਮੇਰੇ ਨਾਲ ਗੱਲ ਕਰਾ ਉਹਦੇ ਨਾਲ।
ਹੁਣੇ ਕਰਾਂਗਾ। ਆ ਦੇਖੋ ਦਾਦਾ ਜੀ, ਮਿਲ ਗਿਆ।
ਹੈਲੋ ਅਮਨ, ਆਪਦੇ ਭਰਾ ਨੂੰ ਭੁੱਲ ਹੀ ਗਈਆਂ।
ਲੈ ਵੀਰੇ, ਇਹ ਕਿਹੜੀ ਗੱਲ ਕਰਤੀ, ਮੈਂ ਕਦੋਂ ਭੁੱਲੀ ਆ ਤੁਹਾਨੂੰ?
ਮੇਰਾ ਬਹੁਤ ਦਿਲ ਕਰਦਾ ਤੈਨੂੰ ਮਿਲਣ ਨੂੰ।
ਲੈ ਵੀਰੇ, ਜੇ ਤੂੰ ਕਹਿਣਾ ਮੈਂ ਸ਼ਾਮੀ ਆ ਜਾਂਦੀ ਆ, ਨਹੀਂ ਤਾਂ ਕੱਲ੍ਹ ਭਲਕੇ ਆ ਜੂੰਗੀ।
ਆ ਜਾ ਜਲਦੀ ਮਿਲ ਜਾ, ਇਹ ਨਾ ਹੋਵੇ ਮੇਰੀਆਂ ਅੱਖਾਂ ਮੀਟਣ ਤੋਂ ਬਾਅਦ ਹੀ ਤੂੰ ਆਵੇਂ।
ਲੈ ਵੀਰੇ, ਆਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਬਸ ਤੂੰ ਆ ਜਾ ਜਲਦੀ,
ਮੈਂ ਕੱਲ੍ਹ ਸਵੇਰੇ ਆਈ, ਐਦਾਂ ਦੀਆਂ ਗੱਲਾਂ ਨਾ ਕਰੋ।
ਕਿਸੇ ਨੂੰ ਦੱਸੀ ਨਾ ਵੀ ਮੈਂ ਆਪਦੀ ਭੈਣ ਨਾਲ ਗੱਲ ਕੀਤੀ।
ਕਿੰਨਾ ਕੁ ਟਾਈਮ ਲੱਗਣਾ? ਹਲੇ ਹੋਈ ਨਹੀਂ ਤਿਆਰ।
ਬਸ ਹੋ ਗਿਆ ਲਾਸਟ ਲੜਾ ਪਿੰਨਾ ਲਾਨਾ ਮੈਂ ਬਸ।
ਮੈਂ ਬੈਗ ਪੈਕ ਕਰਤਾ ਉਹਨਾਂ ਦਾ, ਤੇ ਹੁਣ ਨਾ ਆਪਾਂ ਛੱਡ ਆਈਏ ਉਹਨਾਂ ਨੂੰ, ਤੇ ਪਲਾਨ ਨਾ ਚੇਂਜ ਕਰਿਓ।
ਨੂਰ ਕਿੱਥੇ ਆ?
ਬੈਠਾ ਉੱਧਰ ਹੀ, ਹੁਣ ਉਹਨੂੰ ਇਹੀ ਕਹਿਣਾ ਵੀ ਦਵਾਈ ਲੈ ਕੇ ਦੇਣ ਲੱਗੇ ਆ।
ਨੂਰ ਉਹ ਨਾ ਛੋਟਾ ਬੱਚਾ ਨਹੀਂ ਹੈਗਾ, ਕੱਲ ਤੂੰ ਦੇਖਿਆ ਸੀ ਨਾ ਕਿੱਦਾਂ ਬੋਲਦਾ ਸੀ ਉਹ।
ਹੁਣ ਜੋ ਹੋਊਗੀ ਦੇਖੀ ਜਾਊਗੀ, ਹੁਣ ਪਲਾਨ ਨਾ ਚੇਂਜ ਕਰਿਓ। ਨਾਲੇ ਤੁਸੀਂ ਵੀ ਨਾ ਥੋੜਾ ਸੰਭਲ ਕੇ, ਪਿਘਲ ਨਾ ਜਾਇਓ ਜਾ ਕੇ ਉੱਥੇ, ਤੁਹਾਡਾ ਵੀ ਪਤਾ ਨਹੀਂ ਲੱਗਦਾ।
ਰੱਬਾ ਕਿਹੜੇ ਕਿਹੜੇ ਦਿਨ ਦਿਖਾਏਗਾ ਮੈਨੂੰ। ਉਹਨਾਂ ਦੀ ਨਹੀਂ ਸੁਣਦਾ, ਇਹਦੀ ਸੁਣਨੀ ਪੈਣੀ ਆ।
ਨੂਰ, ਦੇਖੀ ਬਾਹਰ ਕੌਣ ਆਇਆ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਜੀਂਦੇ ਰਹੋ ਪੁੱਤ।
ਠੀਕ ਹੋ?
ਹਾਂ, ਠੀਕ ਆ।
ਹਾਂਜੀ।
ਹੈਂ? ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਅੱਜ ਸਵੇਰੇ ਸਵੇਰੇ ਸਭ ਠੀਕ ਤਾਂ ਹੈ?
ਇਹੀ ਤਾਂ ਮੈਂ ਤੁਹਾਨੂੰ ਪੁੱਛਣਾ ਸੀ, ਸਭ ਠੀਕ ਤਾਂ ਹੈ? ਕੱਲ ਵੀਰੇ ਦਾ ਫੋਨ ਆਇਆ ਸੀ।
ਡੈਡੀ ਜੀ ਦਾ ਫੋਨ ਤੁਹਾਨੂੰ?
ਹਾਂ।
ਡੈਡੀ ਦਾ ਫੋਨ ਕਿੱਥੋਂ ਆ ਗਿਆ? ਡੈਡੀ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਨੂਰ ਦੇ ਫੋਨ ਤੋਂ ਆਇਆ ਸੀ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਤੂੰ ਇੱਧਰ ਆ ਜਰਾ।